ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਹ, Bikram Majithiya ਦਾ ਯਾਰ ਏ ਅਹ, ਸੁਖਬੀਰ ਬੱਦਲ, ਠੀਕ ਹੈ। ਆਪਸ 'ਚ ਇਹਨਾਂ ਦੇ ਬਹੁਤ ਮਜ਼ਬੂਤ ਸੰਬੰਧ ਨੇ ਤੇ ਹੁਣ ਇੱਥੇ ਇੱਕ ਅਹਿਮ ਕਿਸਮ ਦਾ ਬੰਦਾ ਜਿਹੜਾ ਸਾਹਮਣੇ ਆਇਆ ਹੈ, Bikram Majithiya ਦਾ ਭਤੀਜਾ, ਠੀਕ ਹੈ। ਤੇ ਇਹ Bikram Majithiya, ਸੌਰੀ, ਇੱਥੇ ਅਹ, Bikram Majithiya ਦਾ ਨਹੀਂ, ਸੁਖਬੀਰ ਬੱਦਲ ਦਾ ਭ- ਭਤੀਜਾ ਹੈ, ਉਹ ਸਾਹਮਣੇ ਆਇਆ ਹੈ। ਤੇ ਇੱਥੇ ਸੁਖਬੀਰ ਬੱਦਲ ਦੇ ਜਿਹੜਾ ਭਤੀਜਾ ਹੈ, ਉਹਨੇ ਕੀ ਗੱਲਾਂ ਕੀਤੀਆਂ ਨੇ, ਤੇ ਜ਼ਾਹਿਰ ਜਿਹੀ ਗੱਲ ਹੈ ਇੱਥੇ ਉਹ ਕੋਈ ਸਫਾਈ ਪੇਸ਼ ਕਰਨ ਆਇਆ ਹੋਏਗਾ ਅਹ ਸੁਖਬੀਰ ਬੱਦਲ ਬਾਰੇ ਤੇ Bikram Majithiya ਬਾਰੇ। ਤੇ ਪਹਿਲਾਂ ਅਸੀਂ ਵੀਡੀਓ ਵੇਖ ਲੈਂਦੇ ਹਾਂ, ਫਿਰ ਇਹਦੇ ਤੇ ਚਰਚਾ ਕਰਨੀ ਹੈ ਕਿ ਵੀਡੀਓ 'ਚ ਕੀ ਹੈ। ਤੇ ਤੁਸੀਂ ਵੀਡੀਓ ਨੂੰ ਆਖਰ ਤੱਕ ਵੇਖਣਾ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ
ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਮੇਰੇ ਇੰਟਰਵਿਊ ਲੈਣ ਆਏ, thank you so
ਵੀਡੀਓ। Let's go.
ਇਹ Social media ਤੇ ਸਕਰੋਲ ਕਰੋ ਤਾਂ ਅੱਜ ਕੱਲ੍ਹ ਤੁਸੀਂ ਬਹੁਤ ਨਜ਼ਰ ਆਉਂਦੇ ਹੋ, ਔਰ ਸਭ ਤੋਂ ਪਹਿਲਾਂ ਮੈਂ ਕੰਪਲੀਮੈਂਟ ਜੇ ਤੁਹਾਨੂੰ ਦਵਾਂ ਤਾਂ ਤੁਸੀਂ ਪੱਗ ਬੰਨੀ ਅੱਜ।
much. ਹਾਂਜੀ,
ਲੋਕੀ ਬਹੁਤ ਇਤਰਾਜ਼ ਕਰਦੇ ਸੀ, ਕਹਿੰਦੇ ਕਿ ਜੇ ਐਡੇ ਜੱਦੀ ਸਰਦਾਰਾਂ ਦਾ ਅੱਗੋਂ ਜਿਹੜਾ ਜਿਹਨੇ ਲੈਗੇਸੀ ਤੋਰਨੀ ਆ, ਉਹ ਚੰਗਾ ਨਹੀਂ ਲੱਗਦਾ ਪੱਗ ਤੋਂ ਬਿਨਾਂ। ਤੁਸੀਂ ਪਹਿਲਾਂ ਤਾਂ ਪੱਗ ਬੰਨੀ ਆ, ਬਹੁਤ ਸੋਹਣੇ ਲੱਗ ਰਹੇ ਹੋ।
Thank you so much ਜੀ। ਮੈਨੂੰ ਅੱਜ ਬੜਾ ਮਾਣ ਲੱਗ ਰਿਹਾ ਹੈਗਾ, ਦਸਤਾਰ ਬੰਨ੍ਹ ਕੇ ਐਵੇਂ ਲੱਗ ਰਿਹਾ ਕਿ ਬੰਦੇ ਦੀ ਨਾ ਮਤਲਬ ਕਿ ਅਲੱਗ ਹੀ ਫੀਲ ਆ ਰਹੀ ਹੈ ਅੱਜ ਮੈਨੂੰ।
ਹੂੰ ਹੂੰ
ਤੇ ਕਿਸੇ ਚੀਜ਼ ਦਾ ਸਮਾਂ ਕੁਝ ਹੋਰ ਹੁੰਦਾ ਹੈਗਾ, ਤੇ ਮੈਨੂੰ ਲੱਗਿਆ ਜੋ ਸਮਾਂ ਸੀਗਾ ਹੁਣ ਤੋਂ ਮੇਰਾ ਸਟਾਰਟ ਹੋ ਗਿਆ ਦਸਤਾਰ ਬੰਨ੍ਹਣੀ, ਤੇ ਹੁਣ ਤੋਂ ਮੈਂ ਐਵੇਂ ਹੀ ਬੰਨੂੰਗਾ।
ਨਹੀਂ, ਹੁਣ ਤੁਸੀਂ ਇਕੱਲੇ ਕੈਮਰਿਆਂ ਸਾਹਮਣੇ ਬੰਨੀ ਆ, ਇੰਟਰਵਿਊ ਦੇ ਲਈ ਬੰਨੀ ਆ ਕਿ ਬੰਨਿਆ ਕਰੋਗੇ?
ਮੈਂ ਜੀ ਹੁਣ ਅੱਜ ਤੋਂ ਬੰਨ੍ਹਣੀ ਸ਼ੁਰੂ ਕਰੂੰਗਾ। ਪਹਿਲਾਂ ਡੇਲੀ ਮੇਰੇ ਨਾਲ ਵੀਡੀਓ ਕਾਲ ਕਰ ਲਿਓ।
ਹੂੰ
ਅੱਜ ਤੋਂ ਮੈਂ ਸ਼ੁਰੂ ਕਰਤੀ, ਕੱਲ੍ਹ ਤੋਂ ਹੀ ਕਰਤੀ ਮੈਂ।
ਹੂੰ ਹੂੰ ਅੱਛਾ, ਹਰਚੰਦ ਹਰਚੰਦ ਸਿੰਘ ਫੱਤਨ ਵਾਲਾ ਬਹੁਤ ਵੱਡਾ ਨਾਮ ਪੰਜਾਬ ਦੀ ਸਿਆਸਤ ਦੇ ਵਿੱਚ, ਔਰ ਚਾਦਰੇ ਵਾਲੇ ਸਰਦਾਰ ਵੀ ਅਸੀਂ ਜੇ ਪੜ੍ਹੀਏ ਕਿਤਾਬਾਂ ਜਾਂ ਪੁਰਾਣਾ ਜ਼ਿਕਰ ਦੇਖੀਏ, ਚਾਦਰੇ ਵਾਲੇ ਸਰਦਾਰ ਵਜਦੇ ਆ, ਖੁੱਲੀਆਂ ਜ਼ਮੀਨਾਂ ਵਾਲੇ।
ਹਾਂਜੀ ਹਾਂਜੀ।
ਤੇ ਤੁਸੀਂ ਜੇ ਤੁਹਾਡਾ ਕੀ ਔਰਾ ਹੈਗਾ, ਪੂਰਾ ਨਾਮ ਕੀ ਚੱਲਦਾ ਤੁਹਾਡਾ?
ਮੇਰਾ ਮੈਨੂੰ ਜੀ ਜੈਰਾਜ ਸਿੰਘ ਬਰਾੜ, ਵੈਸੇ ਮੈਨੂੰ ਜੈਰਾਜ ਬਰਾੜ, ਹਾਂ ਜੈਰਾਜ ਬਰਾੜ ਫੱਤਨ ਵਾਲਾ ਦੇ ਨਾਮ ਨਾਲ ਸਾਰੇ ਜਾਣਦੇ ਆ ਮੈਨੂੰ।
ਹੂੰ ਜੈਰਾਜ ਸਿੰਘ ਫੱਤਨ ਵਾਲਾ। ਹਾਂ।
ਪੜਦਾਦਾ ਜੀ ਕਰਕੇ ਫੱਤਨ ਵਾਲਾ ਪਿੰਡ ਇੰਨਾ ਮਸ਼ਹੂਰ ਕਰਤਾ ਕਿ ਸਾਡਾ ਵੀ ਬਾਦਲ ਪਰਿਵਾਰ ਜਿੰਨਾ ਪਿੰਡ ਦਾ ਮਸ਼ਹੂਰ ਨਾਮ ਆ, ਤੇ ਜੈਰਾਜ ਬਰਾੜ ਫੱਤਨ ਵਾਲਾ ਦੇ ਨਾਮ ਤੋਂ ਸਾਰੇ ਜਾਣਦੇ।
ਹੂੰ ਹੂੰ ਬਾਦਲ ਬਾਦਲ ਪਰਿਵਾਰ ਦੇ ਨਾਲ ਵੀ ਤੁਹਾਡੀ ਰਿਸ਼ਤੇਦਾਰੀ ਆ। ਮੈਂ ਸ਼ੁਰੂ ਚ ਨਹੀਂ ਬੋਲਿਆ ਕਿਉਂਕਿ ਮੈਨੂੰ ਲੱਗਿਆ ਕਿ ਹਰਚੰਦ ਸਿੰਘ ਫੱਤਨ ਵਾਲਾ ਹੋਰਾਂ ਦੀ ਵੀ ਆਪਣੀ ਇੱਕ ਬਹੁਤ ਵੱਡੀ ਆਇਡੈਂਟੀਟੀ ਆ, ਪਰ ਇੱਕ ਗੱਲ ਇਹ ਵੀ ਹੈ ਕਿ ਬਾਦਲ ਪਰਿਵਾਰ ਦੇ ਨਾਲ ਵੀ ਤੁਹਾਡੇ ਪਰਿਵਾਰ ਦੇ ਜਿਹੜੇ ਜੁੜਦੇ ਨੇ ਰਿਸ਼ਤੇ
ਹਾਂਜੀ, ਸੁਖਬੀਰ ਤਾਇਆ ਜੀ ਤੇ ਮਨਪ੍ਰੀਤ ਤਾਇਆ ਜੀ ਦਾ ਸਾਡਾ ਜੀ ਨਾਨਕਾ ਪਰਿਵਾਰ ਆ ਸਾਡੇ ਘਰੇ।
ਇੱਥੇ।
ਹਾਂਜੀ, ਤੇ ਤਾਂ ਸਾਡੀ ਰਿਸ਼ਤੇਦਾਰੀ ਆ, ਮਤਲਬ ਕਿ ਨਾਨਕਾ ਪਰਿਵਾਰ ਸਭ ਤੋਂ ਕਲੋਜ਼ ਰਿਸ਼ਤੇਦਾਰੀ ਹੁੰਦੀ ਹੈ, ਇਸ ਤੋਂ ਮੈਨੂੰ ਲੱਗਦਾ ਕਲੋਜ਼ ਰਿਸ਼ਤੇਦਾਰੀ ਹੋ ਨਹੀਂ ਸਕਦੀ।
ਹੂੰ ਹੂੰ ਹੂੰ
ਤਾਂ ਅਸੀਂ ਤਾਂ ਜੀ ਸ਼ੁਰੂ ਤੋਂ ਹੀ ਬਾਦਲ ਪਰਿਵਾਰ ਨਾਲ ਹੈਗੇ ਹਾਂ।
ਮਤਲਬ ਇਸ ਘਰ ਦੇ ਵਿੱਚ ਬਹੁਤ ਦਿਨ ਬਿਤਾਏ ਉਹਨਾਂ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਣ ਬਚਪਨ ਦੇ ਜਾਂ ਮਨਪ੍ਰੀਤ ਬਾਦਲ ਹੋਣ।
ਬਹੁਤ ਦਿਨ ਜੀ। ਹਾਂਜੀ, ਦੋਵੇਂ ਜੀ।
ਹੂੰ
ਮਨਪ੍ਰੀਤ ਤਾਇਆ ਜੀ ਤਾਂ ਇਹ ਪੁਰਾਣੀ ਕੋਠੀ ਉੱਨੀ ਸੌ ਬਵੰਜਾ ਵਾਲੇ ਕਮਰੇ 'ਤੇ ਹੀ ਪੈਦਾ ਹੋਇਆ ਜੀ।
ਅੱਛਾ ਅੱਛਾ, ਸਿਆਸਤ ਦੇ ਨਾਲ ਕਿਸ ਤਰ੍ਹਾਂ, ਇੱਕ ਤਾਂ ਸਿਆਸਤ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਤਾਂ ਚਕਾਚੌਂਧ ਬੰਦੇ ਨੂੰ ਬਹੁਤ ਅਟਰੈਕਟ ਕਰਦੀ ਹੈ।
ਹਾਂਜੀ ਹਾਂਜੀ।
ਇੱਕ ਲੋਕਾਂ ਦੀ ਸੇਵਾ ਦੀ ਭਾਵਨਾ ਹੁੰਦੀ ਹੈ।
ਹਾਂਜੀ।
ਜੈਰਾਜ ਦੇ ਮਨ ਦੇ ਵਿੱਚ ਕੀ ਹੈ?
ਸੇਵਾ ਜੀ, ਸਾਡਾ ਪਰਿਵਾਰ ਸ਼ੁਰੂ ਤੋਂ ਹੀ ਸੇਵਾ ਕਰਦਾ ਆਉਂਦਾ ਆ।
ਹੂੰ ਹੂੰ
ਨਾ ਸਾਡੇ ਉੱਤੇ ਕੋਈ ਕਰਪਸ਼ਨ ਦੇ ਦੋਸ਼ ਆ ਸ਼ੁਰੂ ਤੋਂ।
ਹੂੰ
ਭਲਾ ਤੁਸੀਂ ਕਿਸੇ ਤੋਂ ਰਿਵਿਊ ਲੈ ਲਓ ਪੂਰੇ ਮੁਕਤਸਰ ਜ਼ਿਲ੍ਹੇ 'ਤੇ, ਭਲਾ ਅਸੀਂ ਇਲੈਕਸ਼ਨ ਘੱਟ ਲੜੇ ਹੋਈਏ, ਬਟ ਸਾਡੀ ਇੰਨੀ ਕੁ ਇੱਜ਼ਤ ਹੈਗੀ ਆ ਕਿ ਇਹ ਕਿਸੇ ਦਾ ਨਾ ਧੱਕਾ ਕਰਦੇ ਅਤੇ ਨਾ ਕਰਪਸ਼ਨ ਕੀਤੀ ਅੱਜ ਤੱਕ।
ਹਾਂ ਹੂੰ
ਅਤੇ ਮੈਂ ਉਵੇਂ ਉਵੇਂ ਆਪਦੀ ਲੈਗੇਸੀ ਨੂੰ ਤੋਰ ਕੇ ਰੱਖੂੰਗਾ।
ਹੂੰ
ਚਲੋ ਹਜੇ ਤਾਂ ਡੈਡ ਮੇਰੇ ਪੋਲੀਟਿਕਸ 'ਤੇ ਆ, ਮੈਂ ਉਹਨਾਂ ਨੂੰ ਪੁਸ਼ ਕਰ ਰਿਹਾ ਹੈਗਾ, ਅਤੇ ਅਸੀਂ ਤਾਂ ਜੀ ਉਵੇਂ ਹੀ।
ਇਹ ਜੈਰਾਜ, ਇੱਕ ਇੱਕ ਇਹ ਚੀਜ਼ ਹੁੰਦੀ ਆ ਕਿ ਸਿਆਸਤ ਜਿਹੜੀ ਆ, ਉਹ ਕਹਿੰਦੇ ਕਿ ਨਾ ਤਾਂ ਕੋਈ ਕਿਸੇ ਨੂੰ ਸਿਖਾ ਸਕਦਾ ਤੇ ਨਾ ਸਿੱਖੀ ਜਾ ਸਕਦੀ ਆ।
ਹਾਂਜੀ
ਜਿਹੜੀ ਸੇਵਾ ਦੀ ਭਾਵਨਾ ਜਾਂ ਲੋਕਾਂ ਦੇ ਦਰਦ ਨੂੰ ਸਮਝਣ ਦੀ ਭਾਵਨਾ, ਉਹ ਕਹਿੰਦੇ ਦਿਲੋਂ ਹੀ ਆਉਂਦੀ ਆ, ਪਰਮਾਤਮਾ ਵੱਲੋਂ ਹੀ ਹੁੰਦਾ। ਬੰਦਾ ਕਿਸੇ ਦੇ ਤਰਸ ਕਰਦਾ, ਬੰਦੇ ਨੂੰ ਲੱਗਦਾ ਕਿ ਯਾਰ ਇਹਨਾਂ ਦੀ ਆਵਾਜ਼ ਬਣਿਆ ਜਾਵੇ। ਤੁਹਾਨੂੰ ਸਹੂਲਤਾਂ ਚਲੋ ਪਰਿਵਾਰਕ ਤੌਰ ਤੇ ਮਿਲੀਆਂ, ਜਿਹੜੀ ਤੁਹਾਡੀ ਲੈਗੇਸੀ ਵੀ ਆ, ਜਾਂ ਫਿਰ ਤੁਸੀਂ ਐਂ ਕਹਿ ਲਓ ਕਿ ਜੱਦੀ ਸਰਦਾਰੀ ਵਾਲੀ ਗੱਲ ਆ, ਚਾਹੇ ਉਹ ਗੱਡੀਆਂ ਦੀ ਗੱਲ ਹੋਵੇ, ਮਹਿੰਗੇ ਕੱਪੜਿਆਂ ਦੀ ਗੱਲ ਹੋਵੇ, ਤੇ ਇਹ ਇਹ ਜਿਹੜੀਆਂ ਚੀਜ਼ਾਂ ਨੇ ਇਹਨੂੰ ਕਿਵੇਂ ਲੈਂਦੇ ਹੋ? ਇਹਨੂੰ ਐਜ਼ ਅ ਪੋਜ਼ਿਟਿਵ ਲੈਂਦੇ ਹੋ ਕਿ ਤੁਹਾਨੂੰ ਸਹੂਲਤ ਰਹੂਗੀ ਲੋਕਾਂ ਦੇ ਦੁੱਖ ਸੁਣਨ ਦੇ ਵਿੱਚ? ਤੁਸੀਂ ਜੇ ਕਿਸੇ ਦੀ ਬਾਂਹ ਫੜਨੀ ਹੋਵੇ, ਬਾਂਹ ਫੜ ਸਕਦੇ ਹੋ?
ਜੀ, ਮੈਂ ਸਮਝਦਾ ਇਸ 'ਤੇ ਪੋਜ਼ੀਟਿਵਨੈਸ ਤਾਂ ਹੈਗੀ ਆ। ਅਗਰ ਮੈਂ ਹੁਣ ਕੱਪੜੇ ਚੱਜ ਦੇ ਪਾ ਰਿਹਾ ਜਾਂ ਜੁੱਤੇ ਚੱਜ ਦੇ ਪਾ ਰਿਹਾ ਜਾਂ ਗੱਡੀਆਂ ਵੱਡੀਆਂ ਰੱਖ ਰਿਹਾ, ਇਹ ਜੀ ਮੇਰੀ ਫੈਮਿਲੀ ਦੀ ਨੇਕ ਕਮਾਈ ਹੈਗੀ ਆ।
ਹਾਂ ਹੂੰ
ਅਸੀਂ ਕੋਈ ਜਾਂ ਤਾਂ ਹੋਵੇ ਦੋ ਨੰਬਰ ਦਾ ਪੈਸਾ ਕਮਾ ਕੇ ਗੱਡੀਆਂ ਰੱਖ ਰਹੇ ਹੋਈਏ, ਤਾਂ ਇਸ 'ਤੇ ਪੋਜ਼ੀਟਿਵਨੈਸ ਹੀ ਹੈਗੀ ਆ।
ਹੂੰ
ਐਟਲੀਸਟ ਅਸੀਂ ਲੋਕਾਂ ਨੂੰ ਵਾਅਦਾ ਤਾਂ ਕਰ ਸਕਦੇ ਹੈਗੇ ਹਾਂ। ਅਸੀਂ ਅਗਰ ਲੋਕਾਂ ਦਾ ਮਾੜਾ ਨਹੀਂ ਕੀਤਾ ਤੇ ਨਾ ਅਸੀਂ ਕਰਨਾ ਹੈਗਾ ਤੇ ਨਾ ਅਸੀਂ ਕਰੀਏ ਮਾੜਾ ਜੀ।
ਹੂੰ ਕੰਮ ਕੰਮ ਕਰਦਾ, ਜੇ ਮੈਂ ਪੁੱਛਾਂ ਕੀ ਕੰਮ ਕਰ ਰਿਹਾ, ਜੱਦੀ ਪੁਸ਼ਤੀ ਜ਼ਮੀਨਾਂ, ਕਿੰਨੀ ਜ਼ਮੀਨ ਆ?
ਜ਼ਮੀਨ ਤਾਂ ਜੀ ਐਗਜ਼ੈਕਟ ਫਿਗਰ ਤਾਂ ਮੈਨੂੰ ਪਤਾ ਨਹੀਂ, ਬਟ ਅਸੀਂ ਖੇਤੀਬਾੜੀ 'ਤੇ ਸਾਡਾ ਹੈਗਾ ਅਤੇ ਮੇਨ ਸਾਡਾ ਬਿਜ਼ਨਸ ਸਾਡਾ ਸਿਨੇਮਾ ਲਾਈਨ 'ਤੇ ਹੈ ਜੀ।
ਹਾਂ, ਅੱਛਾ।
ਉੱਨੀ ਸੌ ਪੰਜਾਹ ਤੋਂ ਸਾਡਾ ਥੀਏਟਰ ਆ। ਪਹਿਲਾਂ ਮੇਰੇ ਪੜਦਾਦਾ ਜੀ ਨੇ, ਸਰਦਾਰ ਹਰਚੰਦ ਸਿੰਘ ਫਤਨ ਵਾਲੇ ਜੀ ਨੇ ਸਭ ਤੋਂ ਪਹਿਲਾਂ ਲਿੱਤਾ ਸੀ ਅਜੀਤ ਸਿਨੇਮਾ।
ਹੂੰ
ਮੁਸਲਿਮ ਪਰਿਵਾਰ ਤੋਂ ਸੀਗੇ ਪਾਕਿਸਤਾਨ ਦੇ, ਉਸ
ਅੱਛਾ, ਅਜੀਤ ਸਿਨੇਮਾ ਜਿਹੜਾ ਬੜਾ ਮਸ਼ਹੂਰ ਪੰਜਾਬ ਦਾ।
ਮਸ਼ਹੂਰ ਆ ਆਪਣੇ ਮੁਕਤਸਰ ਤੇ ਹੈ ਜੀ ਉਹ।
ਹਾਂ ਹਾਂ,
ਹੁਣ ਢਾਹ ਕੇ ਅਸੀਂ ਉੱਥੇ ਜੀ ਆਊਟਲੈਟਸ ਬਣਾਤੇ।
ਓਕੇ,
ਸਾਡੀ ਸਾਰੀ ਫੈਮਿਲੀ ਦਾ ਸੀ, ਸਾਰੇ ਸਾਡੇ ਸਾਰੇ ਭਾਈਚਾਰੇ ਦਾ, ਬਟ ਉਹਨਾਂ ਨੇ ਸਭ ਤੋਂ ਪਹਿਲਾਂ।
ਠੀਕ ਹੈ।
ਨਾਲੇ ਤਾਂ ਜੀ ਆਹ ਤੁਸੀਂ ਦੇਖੋ, ਬੰਦਾ ਪੰਜਵੀਂ ਪੜ੍ਹਿਆ ਸੀ ਪੜਦਾਦਾ ਜੀ, ਤੇ ਉਸ ਟਾਈਮ ਇਕੱਲੇ ਵੱਡੇ ਬਿਜ਼ਨਸਮੈਨ ਹੀ ਕਰ ਸਕਦੇ ਸੀ ਸਿਨੇਮਿਆਂ ਦਾ ਕਾਰੋਬਾਰ, ਕੋਈ ਹੋਰ ਕਰ ਨਹੀਂ ਸਕਦਾ ਸੀਗਾ।
ਹੂੰ ਹੂੰ ਹੂੰ
ਤੇ ਉਹਨਾਂ ਨੇ ਪਹਿਲਾਂ ਤਾਂ ਲਿੱਤਾ ਸਿਨੇਮਾ ਅਜੀਤ ਸਿਨੇਮਾ, ਉਸ ਤੋਂ ਬਾਅਦ ਲਿੱਤਾ ਜੀ ਕਰਨੈਲ ਸਿਨੇਮਾ, ਉਸ ਤੋਂ ਬਾਅਦ ਉਹਨਾਂ ਨੇ ਲਿੱਤਾ ਭਾਗ ਸਿਨੇਮਾ ਮੋਗੇ ਜੀਟੀ ਰੋਡ ਤੇ, ਉਸ ਤੋਂ ਬਾਅਦ ਲਿੱਤਾ ਰਾਜਪਾਲ ਸਿਨੇਮਾ, ਉਸ ਤੋਂ ਬਾਅਦ ਲਿੱਤਾ ਹਰਚੰਦ ਸਿਨੇਮਾ।
ਅਜੀਤ ਸਿਨੇਮਾ। ਅੱਛਾ। ਹੂੰ ਹੂੰ
ਉਹਨਾਂ ਨੇ ਆਪਦੇ ਨਾਮ ਤੇ ਬਣਾਇਆ ਸੀ।
ਅੱਛਾ, ਹਰਚੰਦ ਸਿਨੇਮਾ ਜਿਹੜਾ, ਠੀਕ ਹੈ।
ਹਾਂ, ਉਹਨਾਂ ਦੇ ਆਪਦੇ ਨਾਮ ਤੇ ਆ, ਬਟ ਉਹ ਦੇਖ ਨਹੀਂ ਪਾਏ ਸੀ, ਉਹ ਉੱਨੀ ਸੌ ਛਿਆਸੀ ਦੇ ਵਿੱਚ ਗੁਜ਼ਰ ਗਏ ਸੀਗੇ ਤੇ ਉੱਨੀ ਸੌ ਸਤਾਸੀ ਕੇ ਅਠਾਹਠ ਦੇ ਵਿੱਚ ਓਪਨਿੰਗ ਹੋਈ ਸੀਗੀ।
ਹੂੰ ਤੇ ਇਹ ਇਹ ਇਹਨਾਂ 'ਚੋਂ ਵਰਕਿੰਗ ਵੀ ਹੈਗਾ ਕੋਈ ਸਿਨੇਮਾ ਅਜੇ?
ਹਾਂਜੀ, ਹੈਗੇ ਆ ਜੀ।
ਹੂੰ
ਸਾਡਾ ਹਰਚੰਦ ਸਿਨੇਮਾ ਤੇ ਰਾਜਪਾਲ ਸਿਨੇਮਾ ਤੇ ਕਰਨੈਲ ਸਿਨੇਮਾ ਵਰਕਿੰਗ ਤੇ ਆ।
ਹੂੰ
ਭਾਗ ਸਿਨੇਮਾ ਅਸੀਂ ਢਾਤਾ ਹੈਗਾ, ਕੋਈ ਰੀਜ਼ਨ ਕਰਕੇ ਹੋ ਗਿਆ ਸੀਗਾ।
ਹੂੰ
ਤੇ ਜਿਹੜਾ ਅਜੀਤ ਸਿਨੇਮਾ ਸੀਗਾ, ਉਹ ਉੱਥੇ ਅਸੀਂ ਆਊਟਲੈਟ ਬਣਾਤੇ ਜਿਵੇਂ।
ਇਹ ਇਹ ਫਿਰ ਦੋ ਤਰੀਕੇ ਹੋ ਗਏ, ਇੱਕ ਤਾਂ ਸਿਆਸਤ ਵਾਲੀ ਲੈਗੇਸੀ ਆ, ਇੱਕ ਫਿਰ ਇੱਧਰਲੇ ਪਾਸੇ ਵੀ ਹੈਗੀ ਆ। ਕਿਵੇਂ ਕੋਈ ਫਿਲਮਾਂ ਫੁਲਮਾਂ ਜਾਣ ਦਾ ਨਹੀਂ ਦਿਲ ਕੀਤਾ?
ਨਹੀਂ ਜੀ, ਜਮਾਂ ਨਹੀਂ ਜੀ।
ਨਹੀਂ। ਹੂੰ।
ਕੱਲਾ ਇੱਕ ਚੀਜ਼ ਦਾ ਹੀ ਨਸ਼ਾ ਹੈਗਾ, ਉਹ ਨਸ਼ਾ ਹੈਗਾ ਸਿਆਸਤ ਦਾ।
ਸਿਆਸਤ ਦਾ। ਹੂੰ
ਹਾਂਜੀ, ਕਿਵੇਂ ਨਾ ਕਿਵੇਂ ਮਤਲਬ ਕਿ ਲੈਗੇਸੀ ਪੂਰੀ ਤਗੜੇ ਤਰੀਕੇ ਨਾਲ ਤੋਰਨੀ ਆ ਤੇ ਹੋਰ ਕਾਸੇ ਚੀਜ਼ ਦਾ, ਮੈਂ ਦਿਲੋਂ ਦੱਸ ਰਿਹਾ ਜੀ, ਕਾਸੇ ਚੀਜ਼ ਦਾ ਹੀ ਨਸ਼ਾ ਹੈ ਨਹੀਂ ਜਿੰਨਾ ਕੁ ਮੈਨੂੰ ਸਿਆਸਤ ਦਾ ਨਸ਼ਾ ਨਾ।
ਹੂੰ
ਨਹੀਂ, ਇੰਨੀ ਛੋਟੀ ਉਮਰ ਤੇ ਮੇਰੇ ਹਿਸਾਬ ਨਾਲ ਬਹੁਤ ਘੱਟ ਲੋਕ ਹੀ ਹੋਣਗੇ ਜਿਹੜੇ ਪੋਲਿਟਿਕਸ ਤੇ ਇੰਟਰਸਟਿਡ ਆ।
ਹਾਂ
I don't think so no one is interested in politics.
ਹੂੰ
ਜਾਂ ਤਾਂ they'll be doing business, jobs.
ਹੂੰ
ਮੈਨੂੰ ਕਿਸੇ ਚੀਜ਼ ਤੇ ਇੰਟਰਸਟ ਹੈ ਨਹੀਂ। ਮੈਂ ਤਾਂ ਮੇਰੇ ਵੱਡੇ ਵੀਰ ਹੈਗੇ, ਸਾਡੀ ਜੁਆਇੰਟ ਫੈਮਿਲੀ ਆ।
ਹੂੰ
ਮੇਰੇ ਮਦਰ ਤੇ ਵੱਡੇ ਪਾਪਾ ਦੇ ਵਾਈਫ ਸਕੀਆਂ ਭੈਣਾਂ ਇੱਕ ਫੈਮਿਲੀ ਤੇ ਮੈਰਿਡ ਆ ਤੇ ਉਹਨਾਂ ਦੇ ਇੱਕ ਬੇਟਾ ਹੈਗਾ ਮੇਰੇ ਵੱਡੇ ਵੀਰ ਆ।
ਹੂੰ ਹਾਂ
ਉਹਨਾਂ ਨੂੰ ਕਿਹਾ ਤੁਸੀਂ ਬਿਜ਼ਨਸ ਸੰਭਾਲੋ ਤੇ ਮੈਂ ਪੋਲਿਟਿਕਸ ਸੰਭਾਲੂੰਗਾ, ਤੇ ਕਹਿੰਦੇ ਹੋਰ ਕੁਝ ਚਾਹੀਦਾ ਹੀ ਨਹੀਂਗਾ, ਨਾ ਮੈਨੂੰ ਪੋਲਿਟਿਕਸ ਤੇ ਇੰਟਰਸਟ ਆ, ਤੈਨੂੰ ਇੰਟਰਸਟ ਆ, ਤੂੰ ਖਿੱਚ ਕੇ ਰੱਖ ਕੰਮ।
ਹੂੰ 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 ਪਰ ਪਰ ਐਲਵੀ ਦੇ ਬੂਟ ਪਾ ਕੇ ਰੂਬੀਕੌਨ ਦੇ ਵਿੱਚ ਚੜ੍ਹ ਕੇ ਸਿਆਸਤ ਹੋ ਜੂਗੀ? ਖੇਤਾਂ 'ਚ ਲੋਕਾਂ ਦੇ ਦੁੱਖ ਸੁਣੇ ਜਾਣਗੇ ਜੈਰਾਜ ਸਿੰਘ ਫੱਤਣ ਵਾਲੇ ਤੋਂ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ ਜੀ ਗੱਡੀਆਂ ਵੱਡੀਆਂ ਜਾਂ ਬੂਟ ਮਹਿੰਗੇ ਨਾਲ ਉਹ ਤਾਂ ਜੀ ਇੱਕ ਸ਼ੌਂਕ ਹੁੰਦਾ ਆਪਦਾ, ਇਸ ਚੀਜ਼ਾਂ ਨਾਲ ਕੁਝ ਨਹੀਂਗਾ।
ਹਾਂ ਹਾਂ ਹਾਂ
ਤੁਸੀਂ, ਮੈਂ ਪਹਿਲਾਂ ਵੀ ਕਿਹਾ ਹੈਗਾ ਤੁਹਾਨੂੰ, ਤੁਸੀਂ ਲੋਕਾਂ ਤੋਂ ਰਿਵਿਊ ਲੈ ਲਓ ਕਿ ਅਗਰ ਇੱਕ ਪਰਸੈਂਟ ਵੀ ਸਾਡੇ ਪਰਿਵਾਰ ਦੇ ਅੰਦਰ ਫੁਕਰੀ ਹੋਊਗੀ ਨਾ, ਮੈਂ ਸਿਆਸਤ ਹੀ ਛੱਡ ਦੂੰਗਾ ਜੀ, ਆਊਂਗਾ ਹੀ ਨਹੀਂ ਜੀ, ਇੱਕ ਪਰਸੈਂਟ ਦੀ ਵੀ ਫੁਕਰੀ ਹੋਵੇ।
ਹੂੰ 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 ਅੱਛਾ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ, ਹਰਸਿਮਰਤ ਬਾਦਲ ਹੋਰਾਂ ਦੇ ਨਾਲ ਕਿਵੇਂ ਦੇ ਇਕੁਏਸ਼ਨ ਹੈ, ਜਾਂ ਫਿਰ ਅਨੰਤ ਜਿਹੜਾ ਉਹਨਾਂ ਦਾ ਬੇਟਾ ਅਨੰਤਵੀਰ ਬਾਦਲ, ਉਹਦੇ ਨਾਲ ਕਿੱਦਾਂ ਦਾ ਮੁਲਾਕਾਤ ਹੁੰਦੀ ਰਹਿੰਦੀ ਹੈ ਸੋਸ਼ਲ ਗੈਦਰਿੰਗ ਤੇ ਜਾਂ ਕਿਤੇ ਗੱਲ ਹੁੰਦੀ?
ਹਾਂਜੀ, ਵਾਧੂ ਜੀ। ਹੁਣ ਸਾਰੇ ਫੰਕਸ਼ਨ ਸੀਗੇ, ਭੈਣ ਜੀ ਦਾ ਵਿਆਹ ਸੀਗਾ, ਅਸੀਂ ਸਾਰੇ ਦਿੱਲੀ, ਸਾਰੀ ਫੈਮਿਲੀ ਅਸੀਂ ਗਏ ਸੀਗੇ, ਅਸੀਂ ਪੰਜ ਦਿਨ ਉੱਥੇ ਹੀ ਰਹੇ ਹੈਗੇ ਆ।
ਹਾਂ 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 ਹੂੰ ਹੂੰ
ਤੇ ਮੈਂ ਜਦੋਂ ਵੀ ਦਿੱਲੀ ਹੁੰਦਾ ਹੈਗਾ, ਮੈਂ ਪੜ੍ਹਦਾ ਬੰਬੇ ਆ, ਬਟ ਜਦੋਂ ਵੀ ਦਿੱਲੀ ਹੁੰਦਾ ਅਸੀਂ ਡਿਨਰਸ ਤੇ ਲੰਚ ਤੇ ਮੈਂ ਉਹਨਾਂ ਦੇ ਘਰੇ, ਤੇ ਸੁਖਬੀਰ ਜੀ ਨਾਲ ਤਾਂ ਜੀ ਪੁੱਤਾਂ ਵਾਂਗੂ ਹੀ ਪਿਆਰ ਆ ਮੇਰਾ।
ਹਾਂ ਹੂੰ ਹੂੰ
ਮੈਂ ਮਤਲਬ ਉਹਨਾਂ ਉਹਨਾਂ ਨੂੰ ਤਾਂ ਭਲਾ ਪੁੱਛ ਲਓ ਜੈਰਾਜ ਬਾਰੇ, ਉਹ ਕਹਿਣਗੇ ਜੀ ਅਲੱਗ ਹੀ ਪਿਆਰ ਆ ਮੇਰਾ।
ਹੂੰ ਅਕਾਲੀ ਦਲ ਦਾ ਜਿਸ ਤਰ੍ਹਾਂ ਦਾ ਸਿਨੈਰੀਓ ਆ ਇਸ ਇਸ ਵੇਲੇ ਦੇ ਹਿਸਾਬ ਦੇ ਨਾਲ, ਜੇ ਆਪਾਂ ਕਹੀਏ ਕਿ ਬਹੁਤ ਜ਼ਿਆਦਾ ਹਾਸ਼ੀਏ ਤੇ ਉੱਤੇ ਆ ਅਕਾਲੀ ਦਲ ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ, ਚਾਹੇ ਉਹ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਹਦੇ ਵਿੱਚ ਜ਼ਿਮਨੀ ਚੋਣਾਂ ਵੀ ਆਈਆਂ, ਉਹਦੇ ਵਿੱਚ ਕਾਰਪੋਰੇਸ਼ਨ ਚੋਣਾਂ ਵੀ ਆਈਆਂ, ਪਾਰਲੀਮੈਂਟ ਵਾਲੀ ਵੀ ਆਈ, ਵਿਧਾਨ ਸਭਾ ਵਾਲੀ ਵੀ ਆਈ, ਹਰ ਪਾਸੇ ਕੋਈ ਪਰਫਾਰਮੈਂਸ ਤੁਸੀਂ ਦੇਖੀ ਆ ਅਪ ਟੂ the mark ਤੱਕ ਵੀ ਨਹੀਂ ਰਹੀ, ਜ਼ਮਾਨਤਾਂ ਤੱਕ ਜ਼ਬਤ ਹੋਈਆਂ।
ਹਾਂਜੀ ਹਾਂਜੀ, ਪਾਰਲੀਮੈਂਟ ਵੀ ਆਏ। ਹਾਂਜੀ ਹਾਂਜੀ ਹਾਂਜੀ।
ਇਹ ਇਹ ਚੀਜ਼ਾਂ ਫਿਰ ਡਿਸਟਰਬ ਕਰਦੀਆਂ ਤੁਹਾਨੂੰ?
ਕੁਛ
ਲੱਗਦਾ ਕਿ ਕਮੀ ਕਿੱਥੇ ਰਹਿ ਰਹੀ ਹੈ? ਤੁਸੀਂ ਕੀ ਸੋਚਦੇ ਹੋ? ਕਿਉਂਕਿ ਯੰਗ ਮਾਈਂਡ ਦਾ ਇੱਕ ਥਿੰਕ ਕਰਨ ਦਾ ਤਰੀਕਾ ਅਲੱਗ ਹੁੰਦਾ।
ਜੀ, ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ, ਜਦੋਂ ਅਕਾਲੀ ਦਲ ਤੇ ਸੰਕਟ ਆਉਂਦਾ ਨਾ ਜੀ, ਤੇ ਸੰਕਟ ਤਾਂ ਉਦੋਂ ਆਇਆ ਸੀ ਜਦੋਂ ਟੌਹੜਾ ਸਾਹਿਬ ਨੇ ਸਰਕਾਰ ਆਪਦੀ ਬਣਾ ਲਈ ਸੀ, ਉਸ ਤੋਂ ਬਾਅਦ ਦਸ ਸਾਲ ਅਸੀਂ ਰਿਪੀਟ ਕੀਤੀ ਹੈ।
ਹੂੰ ਹੂੰ ਹਾਂ,
ਇਹ ਤਾਂ ਜੀ ਅਕਾਲੀ ਦਲ ਦੀ ਸਤਾਈ ਦੇ ਵਿੱਚ ਲਿਖ ਕੇ ਲੈ ਲਓ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੈਗੇ ਆ, ਤੇ ਇਹ ਤਾਂ ਸਪਰਿੰਗ ਜਿਵੇਂ ਵਧੂਗੀ ਅਕਾਲੀ ਦਲ। ਐਟਲੀਸਟ ਸਾਨੂੰ ਇੰਨਾ ਕੁ ਤਾਂ, ਮੈਂ ਕਹਿੰਦਾ ਜੀ ਦੇਖੀ ਜਾਈਏ ਤੁਸੀਂ, ਐਟਲੀਸਟ ਸਾਨੂੰ ਮਾਣ ਤਾਂ ਹੈਗਾ ਨਾ ਜੀ, ਬਾਦਲ ਬਾਦਲ ਹੀ ਲਈ ਜਾਂਦੇ ਆ ਸਾਰੇ, ਕੁਛ ਡਰ ਤਾਂ ਹੀ ਆ, ਸੱਸੇ ਤੋਂ ਸ਼ੇਰ ਪੈਂਦਾ ਤੇ ਸੱਸੇ ਤੋਂ ਹੀ ਸੁਖਬੀਰ ਪੈਂਦਾ, ਰਾਸ਼ੀ ਵੀ ਸੇਮ ਆ।
ਸਪਰਿੰਗ ਆਕਣ ਵਧੂਗੀ। ਹੂੰ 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 ਕਿਉਂ ਫਿਰ ਹਰ ਕੰਮ ਬਾਦਲਾਂ ਦੇ ਨਾਮ ਕਿਉਂ ਲੱਗਣ ਲੱਗ ਗਿਆ?
ਹਾਂਜੀ,
ਹਰ ਕੰਮ ਬਾਦਲਾਂ ਦੇ ਨਾਮ ਕਿਉਂ ਲੱਗਣ ਲੱਗ ਗਿਆ? ਲੱਗਦਾ ਕਿ ਇਹ ਸਤਾਈ ਚ ਰਿਪੀਟ ਕਰ ਜਾਣਗੇ ਤਾਂ ਇਹ ਲੱਗਦਾ?
ਤਾਂ ਲੱਗਦਾ ਜੀ, ਡਰ ਆ ਜੀ।
ਹੂੰ ਭਗਵੰਤ ਸਿੰਘ ਮਾਨ ਸਿੱਧੇ ਤੌਰ ਤੇ ਕਹਿੰਦੇ ਆ।
ਉਹ ਤਾਂ ਜੀ ਹਰ ਭਲਾ ਕੋਈ ਵੀ ਇੰਟਰਵਿਊ, ਕੋਈ ਵੀ ਸਪੀਚ ਹੋਵੇ, ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ।
ਹਾਂ ਹੂੰ
ਜਿਸ ਬੰਦੇ ਦੀ ਯਾਰ ਕੁਝ ਹੋਊਗੀ ਗੱਲਬਾਤ, ਉਹਦੀ ਪਿੱਛੇ ਪੈਂਦੇ ਆ ਲੋਕ। ਨਹੀਂ ਕਿਸੇ ਦੇ ਹੁਣ ਮੈਂ ਕਹਿਦਾ ਕਿ ਯਾਰ ਕੋਈ ਫਲਾਨਾ ਬੰਦਾ, ਉਹਦੇ ਮੈਂ ਪਿੱਛੇ ਪਈ ਜਾਵਾਂ ਵੀ ਕੌਣ ਪੈਂਦਾ ਜੀ?
ਹੂੰ
ਬੰਦੇ ਦੇ ਅੰਦਰ ਗੁਣ ਹੈਗੇ ਆ, ਉਹਨਾਂ ਜਿੰਨੀ ਕੋਈ ਡਿਵੈਲਪਮੈਂਟ ਕਰ ਸਕਦਾ। ਮੈਂ ਅੱਗੇ ਕਿਸੇ ਦੀ ਦੇਖ ਰਿਹਾ ਸੀਗਾ, ਕਹਿੰਦੇ ਕਿ ਯਾਰ ਸੁਖਬੀਰ ਸਿੰਘ ਬਾਦਲ ਜਿੰਨਾ ਯਾਰਾਂ ਦਾ ਯਾਰ ਕੋਈ ਹੈ ਨਹੀਂ, ਮੂੰਹ ਦਾ ਜ਼ੁਬਾਨ ਦਾ ਪੱਕਾ ਹੈਗਾ।
ਹੂੰ ਹੂੰ
ਸੜਕਾਂ ਤੋਂ ਲੈ ਕੇ, ਟਰੈਕਟਰਾਂ ਤੋਂ ਲੈ ਕੇ, ਟਿਊਬਵੈੱਲ ਕਨੈਕਸ਼ਨਾਂ ਤੋਂ ਲੈ ਕੇ, ਮਤਲਬ ਕਿ ਕੀ ਕੀ ਨਹੀਂ ਉਹਨਾਂ ਨੇ ਕੀਤਾ। ਇਨਫਰਾਸਟ੍ਰਕਚਰ ਤੋਂ ਲੈ ਕੇ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਅਗਰ ਹੋਈ ਆ, ਸੱਤ ਤੋਂ ਸਤਾਰਾਂ ਤੇ ਹੋਈ ਆ। ਤੇ ਹੁਣ ਤਾਂ ਜੀ ਮੈਂ ਕਹਿੰਦਾ ਇੱਟ ਦੀ ਨਾਮ ਹੀ ਹੈ ਨਹੀਂ ਗੀ।
ਲੋਕ ਦੋ ਹਜ਼ਾਰ ਬਾਈ ਚ ਸਮਝਣਗੇ ਇਸ ਚੀਜ਼ ਨੂੰ?
ਹਾਂਜੀ,
ਲੋਕ ਦੋ ਹਜ਼ਾਰ ਬਾਈ ਦੇ ਵਿੱਚ ਸਮਝ ਸਤਾਈ ਦੇ ਵਿੱਚ ਸਮਝਣਗੇ ਇਸ ਚੀਜ਼ ਨੂੰ?
ਸਤਾਈ ਦੇ ਵਿੱਚ ਬਿਲਕੁਲ ਜੀ ਸਮਝਣਗੇ, ਤਾਈਓ ਤਾਂ ਮੈਂ ਕਹਿ ਰਿਹਾ ਹੈਗਾ।
ਹੂੰ
ਹੁਣ ਤੁਸੀਂ ਜੀ ਪਹਿਲਾਂ ਸਾਡੀ ਬਾਈ ਦੇ ਵਿੱਚ ਪਰਸੈਪਸ਼ਨ ਸੀਗੀ ਕਿ ਇੱਕ ਵਾਰੀ ਅਸੀਂ ਬਦਲਾਅ ਲੈ ਕੇ ਆਉਣਾ।
ਹੂੰ
ਮੈਂ ਕਹਿੰਦਾ ਲੋਕਾਂ ਦਾ ਨਿਕਲ ਗਿਆ ਬਦਲਾਅ, ਬਹੁਤ ਚੰਗੀ ਤਰ੍ਹਾਂ ਨਿਕਲ ਗਿਆ, ਬਦਲਾਅ ਆ ਗਿਆ।
ਹੂੰ
ਹੁਣ ਜੀ ਤੁਸੀਂ ਪਿੰਡਾਂ ਦੀ ਸੱਥਾਂ ਤੇ ਚਲੇ ਜਾਓ, ਸ਼ਹਿਰ ਲੋਕ ਵੀ ਕਹਿ ਰਹੇ ਯਾਰ ਅਕਾਲੀ ਦਲ ਜਿਹੜੀ ਕੋਈ ਪਾਰਟੀ ਹੈ ਨਹੀਂ ਤੇ ਸੁਖਬੀਰ ਸਿੰਘ ਬਾਦਲ ਜਿੰਨਾ ਵਿਜ਼ਨਰੀ ਲੀਡਰ ਹੀ ਕੋਈ ਹੈ ਨਹੀਂਗਾ ਜੀ।
ਹੂੰ ਹੂੰ ਸਤਾਈ ਸਤਾਈ ਦੇ ਵਿੱਚ ਤੁਸੀਂ ਵੀ ਆ ਰਹੇ ਹੋ ਐਕਟਿਵ ਪੋਲਿਟਿਕਸ ਦੇ ਵਿੱਚ?
ਸਾਨੂੰ ਤਾਂ ਮਾਣ ਹੈ ਜੀ। ਪ੍ਰੋਪਰ ਜੀ, ਡੈਡ ਇਲੈਕਸ਼ਨ ਲੜਨਗੇ।
ਤੁਸੀਂ ਬਿਹਾਈਂਡ ਦਾ ਕਰਟਨ ਰਹਿ ਕੇ ਹੱਥ ਪੂਰਾ ਬੈਕਅਪ ਦਿਓਗੇ ਕਿ ਆਪ ਵੀ ਆਓਗੇ?
ਨਹੀਂ ਜੀ, ਮੈਂ
ਸੁਖਬੀਰ ਬੱਦਲ ਦਾ ਰਿਸ਼ਤੇਦਾਰ ਬਹੁਤ ਕਰੀਬੀ, ਇਹਨੇ ਕਿਹਾ ਹੈ ਕਿ ਮੈਨੂੰ ਬਹੁਤ ਜ਼ਿਆਦਾ ਪਿਆਰ ਹੈ ਸੁਖਬੀਰ ਬੱਦਲ ਦੇ ਨਾਲ, ਠੀਕ ਹੈ।
ਹੂੰ।
ਤੇ ਇੱਥੇ ਸੁਖਬੀਰ ਬੱਦਲ ਦਾ ਜਿਹੜਾ ਪਰਸੈਪਸ਼ਨ ਹੈ ਨਾ, ਹਜੇ ਬੜਾ ਖਰਾਬ ਹੋਇਆ ਦਾ ਤੇ ਉਹ ਕਰਪਸ਼ਨ ਦੇ ਚਾਰਜਿਸ ਜਿਹੜੇ ਨੇ ਉਹਦੇ ਤੇ ਪੈਂਦੇ ਪਏ ਨੇ ਤੇ ਉਹਨੇ ਧਮਕੀਆਂ ਵੀ ਵਾਹਵਾ ਲੋਕਾਂ ਨੂੰ ਦਿੱਤੀਆਂ ਨੇ। ਇੱਥੇ ਡੀਐਸਪੀ ਜਿਹੜਾ ਇਨਵੈਸਟੀਗੇਸ਼ਨ ਕਰਦਾ ਪਿਆ ਨਾ Bikram Majithiya ਦੀ, ਉਹਨੂੰ ਵੀ ਉਹਨੇ ਧਮਕੀਆਂ ਲਾ ਛੱਡੀਆਂ ਨੇ।
ਹੂੰ। ਹਾਂ।
ਸੀਐਮ ਜਿਹੜਾ ਪੰਜਾਬ ਹੈ, ਉਹਨੂੰ ਵੀ ਧਮਕੀਆਂ ਲਾਉਂਦਾ ਪਿਆ। ਤੇ ਇੱਥੇ ਇਹ ਗੱਲਾਂ ਤੋਂ ਪਤਾ ਚੱਲਦਾ ਪਿਆ ਕਿ ਜਿਹੜਾ ਸੁਖਬੀਰ ਬੱਦਲ ਦੀ ਸਫਾਈਆਂ ਦੇਣ ਆਇਆ ਤੇ ਇੱਕ ਤਰਫ ਤੇ ਬਿਕਰਮ ਮਜੀਠੀਏ ਦੀ ਜਿਹੜੀ ਇਹ ਥੋੜ੍ਹੀ ਬਹੁਤ ਗੱਲ ਕਰਦੇ ਨੇ ਤੇ ਬਹੁਤਾ ਜਿਹੜਾ ਨਾ ਆਪਣੇ ਵੋਟ ਇਕੱਠੇ ਕਰਨ ਵਾਸਤੇ ਨਾ ਆਪਣੀ ਸਿਆਸਤ ਚਮਕਾਉਣ ਦੀ ਕੋਸ਼ਿਸ਼ ਕਰਦੇ ਪਏ ਨੇ।
ਹੂੰ, ਹੂੰ।
ਤੇ ਇਸ ਲਈ ਇਹ ਜਿਹੜਾ ਇਹਨਾਂ ਦਾ ਨਵਾਂ ਨਵਾਂ ਜਿਹੜਾ ਬਾਲ ਹੈ ਨਾ ਸਾਹਮਣੇ ਆਇਆ ਤੇ ਉਹ ਆ ਕੇ ਹੁਣ ਸੁਖਬੀਰ ਬੱਦਲ ਦੀਆਂ ਤਾਰੀਫਾਂ ਕਰਦਾ ਪਿਆ ਕਿ ਮੇਰੇ ਜੇ ਮੇਰੇ ਜਿਹੜੇ ਠੀਕ ਹੈ ਅੰਕਲ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ, ਸੜਕਾਂ ਬਣਾਈਆਂ, ਇਹ ਕੀਤਾ, ਫਲਾਂ ਕੀਤਾ, ਢੀਂਗ ਕੀਤਾ, ਠੀਕ ਹੈ।
ਹਾਂ। ਹੂੰ, ਬਿਲਕੁਲ, ਬਿਲਕੁਲ ਇਹੀ ਗੱਲ ਏ ਉਹ। ਸਰਕਾਰ।
ਲੇਕਿਨ ਇਹਨਾਂ ਦੇ ਕੰਮ ਵੇਖੇ ਨਾ ਪਿੱਛੇ ਤੇ ਬਹੁਤ ਭੈੜੇ ਭੈੜੇ ਇਹਨਾਂ ਨੇ ਕੰਮ ਕੀਤੇ।
ਹੂੰ।
ਤੇ ਮੈਂ ਪਹਿਲਾਂ ਹੀ ਕਹਿੰਦੀ ਪਈ ਸੀ ਇਹ ਸਫਾਈ ਪੇਸ਼ ਕਰੇਗਾ ਜ਼ਰੂਰ, ਠੀਕ ਹੈ। ਤੇ ਉਹੀ ਗੱਲ ਹੋਈ ਹੈ ਕਿ ਇਹਦੇ ਵਿੱਚ ਇਹਨੇ ਵਾਹਵਾ ਸਫਾਈਆਂ, ਹਾਂ, ਵਾਹਵਾ ਸਫਾਈਆਂ ਜਿਹੜੀਆਂ ਉਹ ਪੇਸ਼ ਕਰਦਾ ਪਿਆ, ਠੀਕ ਹੈ।
ਉਹੀ ਕੀਤਾ ਉਹਨੇ।
ਤੇ ਇੱਥੇ ਜੀ ਜਿਹੜੇ ਇਹ ਵੀ ਤੇ ਨਾਲ Bikram Majithiya ਦੋਵੇਂ ਫਸਦੇ ਪਏ ਨੇ ਪੂਰੀ ਤਰ੍ਹਾਂ।
ਹੂੰ।
ਤੇ ਹੁਣ ਜ਼ਾਹਿਰੀ ਜਿਹੀ ਗੱਲ ਹੈ, ਹੁਣ ਜੋ ਜੋ ਉਹਨਾਂ ਦੇ ਯਾਰ ਦੋਸਤ ਹੋਣਗੇ ਅਕਾਲੀ ਦਲ ਦੇ ਹੋਣ ਦੇ, ਉਹਨਾਂ ਉਹਨਾਂ ਦਾ ਇਮੇਜ ਵੀ ਬੜਾ ਖਰਾਬ ਹੋਇਆ ਦਾ।
ਹਾਂ।
ਹੁਣ ਜੋ ਵੀ ਸੁਣੇਗਾ ਲਾਈਕ Bikram Majithiya ਤੇ ਸੁਖਬੀਰ ਬੱਦਲ ਦੇ ਬਾਰੇ 'ਚ ਕੋਈ ਵੀ ਇਹੋ ਜਿਹੀ ਗੱਲ, ਤੇ ਜ਼ਾਹਿਰ ਜਿਹੀ ਗੱਲ ਉਹ ਸਫਾਈ ਦੇਣ ਅੱਗੇ ਆ ਜਾਏਗਾ।
ਹੂੰ ਬਿਲਕੁਲ।
ਤੇ ਇੱਥੇ ਜੀ ਹੁਣ ਤੁਹਾਨੂੰ ਇਹੋ ਜਿਹੇ ਨਵੇਂ ਨਵੇਂ ਲੋਕ ਡੇਲੀ ਨਜ਼ਰ ਆਉਣਗੇ। ਤੇ ਤੁਸੀਂ ਕੀ ਕਹੋਗੇ ਇਹ ਜਿਹੜੀਆਂ ਇਹ ਛੋ- ਬੱਚੇ ਨੇ ਗੱਲਾਂ ਕੀਤੀਆਂ ਨੇ, ਠੀਕ ਹੈ, ਤੇ ਜੋ ਵੀ ਗੱਲਾਂ ਕੀਤੀਆਂ ਨੇ, ਇਹਦੇ ਤੇ ਤੁਹਾਡੇ ਕੀ ਵਿਚਾਰ ਨੇ? ਇਹਨਾਂ ਨੇ ਉਹ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਦੀ ਗੱਲ ਕੀਤੀ ਤੇ ਨਾਲ ਮਜ਼ੇ ਦੀ ਗੱਲ ਇਹ ਹੈ ਕਿ ਇਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਪਰਿਵਾਰ ਉਹ ਪਾਕਿਸਤਾਨ ਤੋਂ ਆਇਆ ਸੀ, ਠੀਕ ਹੈ। ਇਹਨਾਂ ਦੇ ਕਨੈਕਸ਼ਨ ਪਾਕਿਸਤਾਨ ਦੇ ਨਾਲ ਲੱਗਦੇ ਨੇ, ਠੀਕ ਹੈ। ਤੇ ਇਹਨਾਂ ਲੋਕਾਂ ਦੇ ਕਰਪਸ਼ਨ ਦੇ ਚਾਰਜਿਸ ਨੇ ਤੇ ਪਾਕਿਸਤਾਨ ਦੇ ਨਾਲ ਵੀ ਇਹਨਾਂ ਦੇ ਕਨੈਕਸ਼ਨ ਨੇ, ਠੀਕ ਹੈ। ਇੱਥੇ ਪਾਕਿਸਤਾਨ ਦਾ ਵੀ ਨਾਂ ਖਰਾਬ ਹੁੰਦਾ ਪਿਆ, ਠੀਕ ਹੈ। ਤੇ ਅਸੀਂ ਨਹੀਂ ਆ ਸੁਖਬੀਰ ਦੇ ਰਿਸ਼ਤੇਦਾਰ, ਹੈ ਨਾ? ਤੂੰ ਤੇ ਨਹੀਂ ਰਿਸ਼ਤੇਦਾਰ? ਅਸੀਂ ਨਹੀਂ ਆ ਉਹਦੇ ਸੁਖਬੀਰ ਦੇ ਰਿਸ਼ਤੇਦਾਰ, ਠੀਕ ਹੈ। ਪਾਕਿਸਤਾਨ ਦੇ ਨਾਲ ਵੀ ਇਹਦਾ ਤਾਲੁਕ ਹੈ, ਠੀਕ ਹੈ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਤੁਸੀਂ ਇੱਕ ਵਾਰੀ ਲਾਜ਼ਮੀ ਕਰਨਾ ਹੈ ਤੇ ਤਾਂ ਕਿ ਇਹ ਵੀਡੀਓ ਤੇ ਲੋਕਾਂ ਦੇ ਵਿਚਾਰ ਜਿਹੜੇ ਨੇ ਸਾਡੇ ਤੱਕ ਪਹੁੰਚ ਪਹੁੰਚ ਸਕਣ, ਠੀਕ ਹੈ। ਤੇ ਵੀਡੀਓ ਅਸੀਂ ਇੱਥੇ ਹੀ ਮੁਕਾਵਾਂਗੇ। ਤੁਹਾਨੂੰ ਅਪਡੇਟ ਵੇਖਣੀ ਹੈ ਤੇ ਤੁਸੀਂ ਸਾਡੇ ਚੈਨਲ ਤੇ ਸਟੇ ਟਿਊਨ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ।